ਇਹਦੇ ਲੱਤਾਂ ਤੇ ਜ਼ਖਮ ਹੋ ਗਏ ਸੀ, ਐਚ I we positive C, AIDS ਹੋ ਗਈ ਸੀ, ਕਾਲਾ ਪੀਲੀਆ ਸੀ, ਟੀਬੀ ਦੀ ਬਿਮਾਰੀ ਸੀ। ਐਸੀਆਂ ਪੁੱਠੀਆਂ ਮਹਿਬਤਾਂ ਨਸ਼ੇ ਦੇ ਕਾਰਨ ਲੱਗੀਆਂ ਹੋਈਆਂ ਸੀ, ਜਿਹਦਾ ਖਮਿਆਜਾ ਅੱਜ ਵਿੱਕੀ ਇੱਥੇ ਲਾਸ਼ ਦੇ ਰੂਪ 'ਚ ਪਿਆ ਸਾਨੂੰ ਸਾਡੇ ਸਾਹਮਣੇ ਭੁਗਤ ਰਿਹਾ। ਇੰਜੈਕਸ਼ਨ ਲਾਉਣ ਲੱਗਦੇ ਸੀ ਤਾਂ ਕੋਈ ਨਸ ਨਹੀਂ ਸੀ ਲੱਭਦੀ। ਬੋਲੇ ਸੋ ਨਿਹਾਲ। ਸਤਨਾਮ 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 ਜੀ। ਜਪੋ ਸਤਨਾਮ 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 ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਵਿੱਕੀ ਸਿੰਘ ਸਨ of ਪੀਰ ਦੱਤਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਕੱਲ ਸਵੇਰ ਦੇ ਟਾਈਮ ਇਸ ਵੀਰ ਦੀ ਜ਼ਿੰਦਗੀ ਦਾ ਆਖਰੀ ਸਮਾਂ ਸੀ, ਜਦੋਂ ਇਹਨੇ ਵੀਰ ਨੇ ਆਖਰੀ ਸਵਾਸ ਲਏ। ਅਸੀਂ ਉੱਨੀ ਚਾਰ ਚੌਵੀ ਨੂੰ ਲੈ ਕੇ ਆਏ ਸੀ ਤੇ ਪੱਚੀ ਛੇ ਚੌਵੀ ਨੂੰ ਇਹ ਵੀਰ ਅਕਾਲ ਚਲਾਣਾ ਕਰ ਗਿਆ। ਦੋ ਮਹੀਨੇ ਤੇ ਛੇ ਦਿਨ ਦਾ ਸਫ਼ਰ ਇਹਨੇ supneya da ghar ਵਿੱਚ ਪੂਰਾ ਕੀਤਾ। ਜਦੋਂ ਵਿੱਕੀ ਨੂੰ ਅਸੀਂ ਜਗਰਾਉਂ ਤੋਂ ਲੈ ਕੇ ਆਏ ਸੀਗੇ, ਇਹ ਆਪਦੇ ਮੁਹੱਲੇ ਦੇ ਅਗਵਾੜ ਦੇ ਵਿੱਚ, ਰੜੇ ਦੇ ਅਗਵਾੜ ਦੇ ਵਿੱਚ ਇਹਦਾ ਘਰ ਸੀਗਾ, ਜਿੱਥੇ ਨਰਕ ਵਰਗੇ ਹਾਲਾਤਾਂ 'ਚ ਪਿਆ ਸੀ, ਖੰਡਰ ਵਰਗੇ ਘਰ ਦੇ ਵਿੱਚ, ਹੱਡੀਆਂ ਦਾ ਪਿੰਜਰ, ਲੈਟਰਿਨ ਰਾਹੀਂ ਵੀ ਬਲੱਡ ਹੀ ਆ ਰਿਹਾ ਸੀ। ਆ ਜਿਹੜਾ ਦੋ ਮਹੀਨੇ ਤੇ ਛੇ ਦਿਨਾਂ ਦਾ ਸਮਾਂ ਮਿਲਿਆ, ਇਹ ਵੀ ਕੋਈ ਬੋਨਸ ਸੀ, ਇਹ ਵੀ ਕੋਈ waheguru ਸੱਚੇ ਪਾਤਸ਼ਾਹ ਦਾ ਸਾਡੇ ਨਾਲ ਕੋਈ ਵਿੱਕੀ ਦਾ ਰਿਸ਼ਤਾ ਸੀ, ਜਾਂ ਉਹਨਾਂ ਭੈਣਾਂ ਭਰਾਵਾਂ ਨਾਲ ਕੋਈ ਵਿੱਕੀ ਦਾ ਰਿਸ਼ਤਾ ਸੀ, ਜਿਨ੍ਹਾਂ ਦੀ ਕਿਰਤ ਕਮਾਈ ਚੋਂ ਵਿੱਕੀ ਦਾ ਟਰੀਟਮੈਂਟ ਹੋਇਆ, ਵਿੱਕੀ ਦੇ ਤਨ ਤੇ ਕੱਪੜੇ ਪਏ ਤੇ ਵਿੱਕੀ ਨੇ ਜੋ ਮਾੜਾ ਮੋਟਾ ਇੱਥੇ ਆ ਕੇ ਦਾਣਾ ਪਾਣੀ ਛਕਿਆ। ਦੋ ਮਹੀਨੇ ਛੇਆਂ ਦਿਨਾਂ ਦੇ ਵਿੱਚੋਂ ਮਹੀਨਾ ਕੀ ਵਿੱਕੀ ਨੇ ਦਾਣਾ ਪਾਣੀ ਛਕਿਆ, ਬਾਕੀ ਤਾਂ ਕਰੀਬ ਇੱਕ ਮਹੀਨਾ ਤਾਂ ਇਕੱਲਾ ਜੂਸ, ਪਾਣੀ ਜਾਂ ਨਿੰਬੂ ਪਾਣੀ ਜਾਂ ਲਿਮਕਾ ਜਾਂ ਦਵਾਈਆਂ ਨਾਲ, ਟੀਕਿਆਂ ਨਾਲ, ਗਲੂਕੋਜ਼ ਦੇ ਨਾਲ ਹੀ ਚੱਲਦਾ ਸੀ ਕੰਮ। ਜੇ ਡਾਕਟਰ ਇੰਜੈਕਸ਼ਨ ਲਾਉਣ ਲੱਗਦੇ ਸੀ ਤਾਂ ਕੋਈ ਨਸ ਨਹੀਂ ਸੀ ਲੱਭਦੀ। ਜੇ ਨੱਕ 'ਚ ਪਾਈਪ ਪਾਉਣ ਲੱਗਦੇ ਸੀਗੇ ਤਾਂ ਪਾਈਪ ਅੰਦਰ ਨਹੀਂ ਸੀ ਜਾਂਦੀ, ਕਿਉਂਕਿ ਇਕੱਲੀਆਂ ਹੱਡੀਆਂ ਦਾ ਪਿੰਜਰ ਹੀ ਰਹਿ ਗਿਆ ਸੀ। ਹੱਡੀਆਂ ਨੂੰ ਢੱਕਣ ਵਾਸਤੇ ਜਿੰਨਾ ਕੁ ਮਾਸ ਚਾਹੀਦਾ ਸੀਗਾ, ਬਸ ਉਨਾ ਕੁ ਮਾਸ ਸੀ ਸਰੀਰ ਦੇ ਉੱਪਰ।
ਇਹ ਸਾਰਾ ਕੁਝ ਨਸ਼ੇ ਨੇ ਜਿਹੜਾ ਅੱਜ ਸਾਡੇ ਸਮਾਜ ਦੇ ਵਿੱਚ ਸਿੰਥੈਟਿਕ ਡਰੱਗ, ਕੈਮੀਕਲ ਡਰੱਗ ਮੈਡੀਕਲਾਂ ਦੀਆਂ ਦੁਕਾਨਾਂ ਤੋਂ ਮਿਲਦਾ ਜਿਹੜਾ, ਉਹ ਚਾਹੇ ਟੀਕਿਆਂ ਦੇ ਰੂਪ 'ਚ ਹੋਵੇ, ਕੈਪਸੂਲ ਗੋਲੀਆਂ ਦੇ ਰੂਪ 'ਚ ਹੋਵੇ। ਵਿੱਕੀ ਨੇ ਬਹੁਤ ਹੀ ਜ਼ਿਆਦਾ ਨਸ਼ਾ ਕੀਤਾ। ਇਹਦਾ ਭਰਾ ਵੀ ਇੱਕ ਇਹਦੇ ਵਰਗਾ ਹੀ ਆ, ਉਹ ਜੇਲ੍ਹ ਦੇ ਵਿੱਚ ਆ ਹੁਣ। ਉਹਨੂੰ ਜੇਲ੍ਹ ਨੇ ਬਚਾ ਲਿਆ, ਸ਼ਾਇਦ ਉਹ ਵੀ ਇਹਦੇ ਨਾਲ ਹੀ ਕਿਤੇ ਨਹੀਂ ਤਾਂ ਪਿਆ ਹੁੰਦਾ, ਕਿਉਂਕਿ ਦੋਨੇ ਭਰਾਵਾਂ ਦੀ ਵੀ ਹਾਲਤ ਬਹੁਤ ਮਾੜੀ ਸੀ। ਇਹਦੇ ਲੱਤਾਂ ਤੇ ਜ਼ਖਮ ਹੋ ਗਏ ਸੀ, ਐਚ ਆਈ ਵੀ ਪੋਜ਼ਿਟਿਵ ਸੀ, ਏਡਜ਼ ਹੋ ਗਈ ਸੀ, ਕਾਲਾ ਪੀਲੀਆ ਸੀ, ਟੀਬੀ ਦੀ ਬਿਮਾਰੀ ਸੀ। ਮਾਂ ਪਿਓ ਮਰ ਗਏ ਸੀ। ਪਿਓ ਨੇ ਵੀ ਸਾਰੀ ਉਮਰ ਸਫਾਈ ਕਰਮਚਾਰੀ ਸੀ ਜਗਰਾਉਂ ਦੇ ਵਿੱਚ। ਪਿਓ ਵੀ ਮਿਊਨਿਸਪਲ ਕਮੇਟੀ ਜਗਰਾਉਂ ਦੇ ਵਿੱਚ ਕੰਮ ਕਰਦਾ ਸੀ। ਸਾਰੀ ਉਮਰ ਉਹਨੇ ਵੀ ਸਫਾਈਆਂ ਕਰੀਆਂ, ਸ਼ਹਿਰ ਦੀ ਸਫਾਈ ਕਰਦੇ ਹੀ ਉਹ ਵੀ ਇਸ ਦੁਨੀਆ ਤੋਂ ਚਲਾ ਗਿਆ। ਇਹਨਾਂ ਦੀ ਮਾਂ ਵੀ ਇਸ ਦੁਨੀਆ ਤੋਂ ਚਲੀ ਗਈ ਤੇ ਪਿੱਛੇ ਕੋਈ ਪਰਿਵਾਰ ਦਾ ਮੈਂਬਰ ਨਹੀਂ ਸੀ ਜਿਹੜਾ ਵਿੱਕੀ ਦੀ ਬਾਂਹ ਫੜਦਾ। ਜਿਨ੍ਹਾਂ ਨੇ ਕਿਤੇ ਫੜਨ ਦੀ ਕੋਸ਼ਿਸ਼ ਵੀ ਕੀਤੀ, ਵਿੱਕੀ ਦੀਆਂ ਜਿਹੜੀਆਂ ਮਾੜੀਆਂ ਆਦਤਾਂ ਸੀ, ਨਸ਼ੇ ਕਰਨ ਦੀਆਂ, ਚੋਰੀ ਕਰਨ ਦੀਆਂ, ਜਿੱਥੇ ਵੀ ਜਾਂਦਾ ਉੱਥੇ ਇਹੀ ਕੁਛ ਕਰੀ ਜਾਂਦਾ। ਇੱਥੇ supneya da ghar ਵੀ ਜਦੋਂ ਵਿੱਕੀ ਨੂੰ ਅਸੀਂ ਲੈ ਕੇ ਆਏ, ਹਫ਼ਤੇ ਡੇਢ ਹਫ਼ਤੇ ਬਾਅਦ ਥੋੜਾ ਤਕੜਾ ਹੋ ਗਿਆ, ਤੁਰਨ ਫਿਰਨ ਲੱਗ ਗਿਆ। ਜਿਵੇਂ ਦੋ ਸੌ ਬੰਦਾ ਅੰਦਰ ਕਮਰੇ ਪਿਆ, ਵੱਡਾ ਹਾਲ ਆ, ਸੁੱਤੇ ਪਿਆਂ ਦਾ ਰਾਤ ਨੂੰ ਕਿਸੇ ਦਾ ਰੇਡੀਓ ਚੱਕ ਲਿਆ, ਕਿਸੇ ਦੀ ਮਾਲਾ ਚੱਕ ਲਈ, ਕਿਸੇ ਦਾ ਕੋਈ ਮਾੜਾ ਮੋਟਾ ਚੱਪਲਾਂ ਪਈਆਂ ਕੋਲੇ, ਬੂਟ ਪਏ ਆ, ਉਹ ਚੱਕ ਲਏ। ਤਾਂ ਜਦੋਂ ਮੈਂ ਇਹਨੂੰ ਘੂਰਨਾ ਪੁੱਛਣਾ, ਇਹ ਕਹਿੰਦਾ ਬਾਈ ਮੇਰੇ ਤੋਂ ਰਹਿ ਨਹੀਂ ਹੁੰਦਾ, ਮੇਰੀ ਆਦਤ ਬਣ ਗਈ, ਮੇਰਾ ਪਤਾ ਨਹੀਂ ਕਿਉਂ ਦਿਮਾਗ ਹੀ ਨਹੀਂ ਮੇਰਾ ਕੰਮ ਕਰਦਾ, ਜਦੋਂ ਮੈਂ ਕੋਈ ਚੀਜ਼ ਦੇਖਦਾ ਮੈਂ ਚੱਕ ਲੈਂਦਾ। ਤੇ ਜਦੋਂ ਵੀ ਕੋਈ ਚੀਜ਼ ਗੁੰਮਣੀ ਉੱਥੇ ਤਾਂ ਇਹਦੇ ਬਿਸਤਰੇ 'ਚੋਂ ਮਿਲ ਜਾਣੀ, ਕਿਸੇ ਦੀ ਘੜੀ, ਕਿਸੇ ਦਾ ਫੋਨ, ਕਿਸੇ ਦਾ ਰੇਡੀਓ। ਨਿੱਕੇ ਨਿੱਕੇ ਰੇਡੀਓ ਗੁਰਬਾਣੀ ਵਾਲੇ ਹੁੰਦੇ ਸੀ, ਤਾਂ ਅਕਸਰ ਇਹਦੇ ਸਿਰਹਾਣੇ ਥੱਲੇ ਰੇਡੀਓ ਕੋਈ ਨਾ ਕੋਈ ਮਿਲਦਾ। ਐਸੀਆਂ ਪੁੱਠੀਆਂ ਵਹਿਬਤਾਂ ਨਸ਼ੇ ਦੇ ਕਾਰਨ ਲੱਗੀਆਂ ਹੋਈਆਂ ਸੀ, ਜਿਹਦਾ ਖਮਿਆਜਾ ਅੱਜ ਵਿੱਕੀ ਇੱਥੇ ਲਾਸ਼ ਦੇ ਰੂਪ 'ਚ ਪਿਆ ਸਾਨੂੰ ਸਾਡੇ ਸਾਹਮਣੇ ਭੁਗਤ ਰਿਹਾ। ਬੜੀ ਛੋਟੀ ਜਿਹੀ ਉਮਰ 'ਚ ਹੀ, ਹਜੇ ਨੌਜਵਾਨ ਉਮਰ ਸੀ, ਕਿੰਨੀ ਹੋਊ ਜੀ ਉਮਰ? ਤੇਈ ਚੌਵੀ ਸਾਲ ਦਾ ਹੋਊ ਹੈ ਭੂਆ, ਚੌਵੀ ਸਾਲ ਦਾ। ਅੱਜ ਰਿਸ਼ਤੇ ਦੇ ਵਿੱਚੋਂ ਉਹਦੀ ਭੂਆ ਆਈ ਹੈ ਵਿਚਾਰੀ, ਉਹ ਵੀ ਬਹੁਤ ਔਖੀ ਆ ਘਰੋਂ। ਜਦੋਂ ਕੱਲ ਦੱਸਿਆ ਸੀ ਸੰਸਕਾਰ ਵਾਸਤੇ ਪਿੰਡ ਫੋਨ ਕੀਤਾ, ਉੱਥੇ ਰਾਜੂ ਆਇਆ ਗਵਾਂਢੀ, ਅਮਨਦੀਪ ਆਇਆ ਵੀਰਾ ਗਵਾਂਢੀ, ਸਾਜਨ ਆ ਗਵਾਂਢੀ, ਜੈ ਪ੍ਰਕਾਸ਼ ਚਾਚਾ ਵਾ, ਸੁਨੀਲ ਝਾਂਜੀ ਮਹੱਲਾ ਨਿਵਾਸੀ ਆ, ਬਲਵਿੰਦਰ ਝਾਂਜੀ ਆਇਆ ਵੀਰ, ਪ੍ਰਿੰਸ ਕੁਮਾਰ ਰਿਸ਼ਤੇਦਾਰ ਆਇਆ, ਕਰਮਜੀਤ ਕੌਰ ਚਾਚੀ ਆਈ ਆ, ਕੁਲਵੰਤ ਕੌਰ ਚਾਚੀ ਭੂਆ ਆਈ ਆ, ਲక్ష్ਮੀ ਭੂਆ ਆਈ ਆ, ਕੁਲਵਿੰਦਰ ਕੌਰ ਚਾਚੀ ਆਈ ਆ, ਸੋਨੀਆ ਚਾਚੀ ਆਈ ਆ, ਉਰਮਲਾ ਰਾਣੀ ਭੂਆ ਆਈ ਆ। ਤੇ ਇਹ ਸਾਰੇ ਵੀਰ ਤੇ ਭੈਣਾਂ ਅੱਜ ਵਿੱਕੀ ਦੇ ਅੰਤਮ ਸੰਸਕਾਰ ਵਾਸਤੇ ਇੱਥੇ ਪਹੁੰਚੇ ਆ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਕਿਉਂ ਨਾ ਆਪਾਂ ਸੰਸਕਾਰ ਜਗਰਾਉਂ ਕਰੀਏ, ਉੱਥੇ ਜਿੱਥੇ ਵਿੱਕੀ ਜੰਮਿਆ ਪਲਿਆ, ਵੀ ਉੱਥੇ ਸੰਸਕਾਰ ਕੀਤਾ ਜਾਵੇ ਜਾ ਕੇ। ਵੀ ਅਸੀਂ ਨਵਾ ਧਵਾ ਕੇ ਸਾਰਾ ਪੈਕ ਕਰਕੇ ਐਂਬੂਲੈਂਸ ਕਰਾ ਕੇ ਭੇਜ ਦਿੰਦੇ ਆ। ਪਰ ਵੀਰ ਕਹਿੰਦੇ ਉੱਥੇ ਸੰਸਕਾਰ ਹੋ ਨਹੀਂ ਸਕਦਾ, ਜਿਹੜੀ ਉੱਥੇ ਸ਼ਮਸ਼ਾਨ ਘਾਟ ਆ ਉਹ ਆਧਾਰ ਕਾਰਡ ਮੰਗਦੇ ਆ ਪਹਿਲਾਂ, ਆਧਾਰ ਕਾਰਡ ਤੋਂ ਬਿਨਾਂ ਫਿਰ ਪੁਲਿਸ ਕਾਰਵਾਈ ਕਰਨੀ ਮੰਗਦੇ ਆ ਉਹ, ਵੀ ਉੱਥੇ ਸਾਡੇ ਕੋਈ ਆਧਾਰ ਕਾਰਡ ਹੈ ਨਹੀਂ, ਇਹਦੀ ਕੋਈ ਆਇਡੈਂਟੀਟੀ ਹੈ ਨਹੀਂ, ਵੀ ਤੁਸੀਂ ਇੱਥੇ ਹੀ ਕਰ ਦਿਓ ਸੰਸਕਾਰ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਤੇ ਮਹਾਂਵਾਕ ਅਨੁਸਾਰ ਅੱਜ ਵਿੱਕੀ ਤਾਂ ਇਸ ਦੁਨੀਆ ਤੋਂ ਤੁਰ ਗਿਆ, ਪਰ ਵਿੱਕੀ ਦਾ ਇਹ ਮਿੱਟੀ ਹੋਇਆ ਸਰੀਰ ਵੀ ਇੱਥੇ ਪਿੰਡ ਹਸਨਪੁਰ ਦੀ ਧਰਤੀ ਦੇ ਵਿੱਚ ਮਿੱਟੀ ਹੋਣ ਜਾ ਰਿਹਾ। ਇਹਦੇ ਵੀਰ ਦੇ ਫੁੱਲ ਚੁੱਕ ਕੇ ਅਸੀਂ ਕੋਸ਼ਿਸ਼ ਕਰਾਂਗੇ ਪਰਿਵਾਰ ਨੂੰ ਦੇਵਾਂਗੇ, ਜੇ ਪਰਿਵਾਰ ਜਾ ਕੇ ਜਲ ਪ੍ਰਵਾਹ ਕਰੂਗਾ, ਨਹੀਂ ਤਾਂ ਇੱਥੇ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਅਸੀਂ ਜਲ ਪ੍ਰਵਾਹ ਕਰਦੇ ਹਾਂ। ਤੇ ਪਿੰਡ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ 'ਚ ਸਹਿਜ ਪਾਠ ਦਾ ਪਾਠ ਪ੍ਰਕਾਸ਼ ਕਰਾ ਕੇ ਦਸਾਂ ਦਿਨਾਂ ਤੇ ਉਹਦਾ ਭੋਗ ਪਾਵਾਂਗੇ। ਤੇ ਉੱਥੇ ਭੋਗ ਤੇ ਵੀ ਸੰਗਤ ਨੂੰ ਬੇਨਤੀ ਕਰਾਂਗੇ ਵੀ ਜੇ ਕੋਈ ਵੀਰ ਦੀ ਅੰਤਿਮ ਅਰਦਾਸ ਚ ਆਉਣਾ ਚਾਹਵੇ ਤਾਂ ਜ਼ਰੂਰ ਸ਼ਾਮਲ ਹੋਣ। ਇਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ, ਸਾਡੇ ਅੱਜ ਸੋਹਣੇ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਗੱਭਰੂ ਹੱਡੀਆਂ ਦੇ ਪਿੰਜਰ ਬਣ ਕੇ, ਅੱਜ ਵਿੱਕੀ ਦਾ ਜੇ ਭਾਰ ਤੋਲ ਕੇ ਦੇਖੀਏ, ਉਮਰ ਤਾਂ ਤੇਈ ਚੌਵੀ ਸਾਲ ਆ, ਪਰ ਭਾਰ ਤੇਈ ਚੌਵੀ ਕਿਲੋ ਵੀ ਨਹੀਂ ਰਿਹਾ। ਅੱਜ ਵਿੱਕੀ ਕਹਿਣ ਨੂੰ ਤਾਂ ਗੱਭਰੂ ਨੌਜਵਾਨ ਉਮਰ ਦੇ ਹਿਸਾਬ ਨਾਲ, ਪਰ ਸਰੀਰਕ ਤੌਰ ਤੇ ਇੱਕ ਬੱਚੇ ਵਰਗਾ ਭਾਰ ਹੋ ਗਿਆ ਉਹਦਾ, ਕਿਉਂਕਿ ਇਕੱਲੀਆਂ ਹੱਡੀਆਂ ਹੀ ਰਹਿ ਗਈਆਂ ਸਰੀਰ 'ਚ। ਅਰਦਾਸ ਕਰਿਓ, ਜਿੱਦਾਂ ਦੀ ਤਕਲੀਫ ਵਿੱਕੀ ਨੇ ਭੋਗੀ ਆ ਜਾਂ ਜਿੱਦਾਂ ਦਾ ਦਿਲੋਂ ਦਿਮਾਗ ਵਿੱਕੀ ਦਾ ਹੋ ਗਿਆ ਸੀ, ਨਸ਼ਾ ਚੋਰੀ, ਨਸ਼ਾ ਚੋਰੀ, ਇਹ ਕਿਸੇ ਦਾ ਹੋਵੇ ਨਾ ਏਦਾਂ। ਸਾਡੇ ਆਉਣ ਵਾਲੇ ਸਮਾਜ ਦੇ ਵਾਸਤੇ, ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਵਾਸਤੇ ਅਰਦਾਸ ਕਰਿਓ ਜੀ। ਧੰਨਵਾਦ ਆ ਜਿਹੜੇ ਵਿੱਕੀ ਦੇ ਰਿਸ਼ਤੇਦਾਰ ਜਾਂ ਆਂਢੀ ਗੁਆਂਢੀ ਅੱਜ ਇੱਥੇ ਪਹੁੰਚੇ ਅੰਤਿਮ ਅਰਦਾਸ। ਹੁਣ ਭਾਈ ਗੁਰਸੇਵਕ ਸਿੰਘ ਜੀ ਅਰਦਾਸ ਕਰਨਗੇ ਤੇ ਅਰਦਾਸ ਕਰਨ ਉਪਰੰਤ ਵਿੱਕੀ ਦੇ ਅੰਤਿਮ ਸੰਸਕਾਰ ਲਈ ਸ਼ਮਸ਼ਾਨ ਘਾਟ ਨੂੰ ਚਾਲੇ ਪਾਏ ਜਾਣਗੇ। ਰਜਿੰਦਰ ਸਿੰਘ ਸਨ of Hardial Singh ਕੋਠੇ ਰਾਣਾ ਤੋਂ, ਬਾਪੂ ਜੀ ਨੂੰ ਕਹਿੰਦੇ ਅਸੀਂ ਰਜਿੰਦਰ ਵੀਰ, ਉਹਦਾ ਧੰਨਵਾਦ ਆ, ਉਹਨੇ ਵੀਰ ਬਾਰੇ ਜਾਣਕਾਰੀ ਦਿੱਤੀ ਸੀ। ਇੱਕ ਸੰਦੀਪ ਭੈਣ ਮਨਦੀਪ ਕੌਰ, ਉਹਦਾ ਧੰਨਵਾਦ ਜਿਹਨੇ ਬਾਪ ਵੀਰ ਬਾਰੇ ਸਾਨੂੰ ਉਦੋਂ ਜਾਣਕਾਰੀ ਦਿੱਤੀ।
ਬੋਲੋ ਜੀ waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ। ਪਿੱਛੇ ਪਰਿਵਾਰ ਅਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਜੀ। ਹੁਣ ਸੰਸਕਾਰ ਦੀ ਤਿਆਰੀ ਹੈ, ਆਪ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਚੌਵੀ ਪੱਚੀ ਸਾਲ ਦੇ ਨੌਜਵਾਨ ਦੀ ਅੰਤਮ ਅਰਦਾਸ ਸ਼ਾਮਲ ਹੋਏ ਆ। ਆਪਣੇ ਸੁਪਨਿਆਂ ਦੇ ਘਰ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਬਹੁਤ ਸਾਰੇ ਮੈਂਬਰ ਇਸ ਦੁਨੀਆ ਤੋਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਹੋਏ ਅਕਾਲ ਚਲਾਣਾ ਕਰ ਜਾਂਦੇ ਆ। ਤੇ ਜਦ ਵੀ ਕੋਈ ਸਾਡਾ ਪਰਿਵਾਰਕ ਮੈਂਬਰ ਵੀਹ ਸੌ ਅਠਾਰਾਂ ਨਵੰਬਰ ਦੇ ਮਹੀਨੇ ਤੋਂ ਬਾਅਦ ਪੂਰਾ ਹੋਇਆ, ਉਹਦਾ ਅੰਤਮ ਸੰਸਕਾਰ ਪਿੰਡ ਹਸਨਪੁਰ ਸ਼ਮਸ਼ਾਨ ਘਾਟ 'ਚ ਤੇ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾਏ ਜਾਂਦੇ ਨੇ, ਜਾਂ ਉਸ ਉਧਰਲੇ ਗੁਰੂ ਘਰ ਦੇ ਵਿੱਚ ਜਾਂ ਇੱਧਰ। ਤੇ ਪੂਰਾ ਰੀਤੀ ਰਿਵਾਜ ਮੁਤਾਬਕ ਜੋ ਸਾਡੀ ਵਿਧੀ ਵਿਧਾਨ ਮੁਤਾਬਕ ਉਹਨਾਂ ਦਾ ਅੰਤਮ ਸਫ਼ਰ, ਅੰਤਮ ਸੰਸਕਾਰ, ਅੰਤਮ ਅਰਦਾਸ, ਜਿੰਨੀ ਕਿ ਸਾਨੂੰ ਸੱਚੇ ਪਾਤਸ਼ਾਹ ਅਕਾਲ ਪੁਰਖ waheguru ਜੀ ਨੇ ਸੋਝੀ ਬਖਸ਼ੀ ਆ, ਸਮਰੱਥਾ ਬਖਸ਼ੀ ਆ, ਅਸੀਂ ਯਤਨ ਕਰਦੇ ਆ। ਪਰ ਬੜੀ ਦੁੱਖ ਦੀ ਗੱਲ ਆ, ਅੱਜ ਸਾਡੇ ਸਮਾਜ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ, ਜਿੱਥੇ ਇੱਕ ਗੱਭਰੂ ਨੌਜਵਾਨ ਜਿਹਦੀ ਹਜੇ ਚੜ੍ਹਦੀ ਉਮਰ ਸੀ ਇਸ ਦੁਨੀਆ ਤੋਂ ਤੁਰ ਗਿਆ। ਇਹ ਵੀਰ ਦਾ ਨਾਮ ਵਿੱਕੀ ਸਿੰਘ ਸੀ ਵੀਰ ਦਾ, ਇਹਦੇ ਫਾਦਰ ਦਾ ਨਾਮ ਪੀਰ ਦਿੱਤਾ ਤੇ ਮਾਤਾ ਦਾ ਨਾਮ ਜਸਵੀਰ ਕੌਰ ਜੱਸੀ। ਇੰਨੀ ਜ਼ਿਆਦਾ ਨਸ਼ੇ ਦੀ ਲਤ ਲੱਗ ਗਈ ਸੀ ਵੀ ਆਪਣੀ ਸਰੀਰਕ ਸੋਝੀ ਵੀ ਨਹੀਂ ਰਹੀ ਸੀ, ਰੋਟੀ ਪਾਣੀ ਖਾਣ ਦਾ, ਆਪਣੀ ਸਿਹਤ ਦਾ ਕੋਈ ਖਿਆਲ ਨਹੀਂ। ਜਦੋਂ ਪੈਸੇ ਮੁੱਕ ਗਏ, ਜਿੱਥੋਂ ਵੀ ਕੋਈ ਚੀਜ਼ ਮਿਲਣੀ ਚੱਕ ਕੇ ਵੇਚ ਦੇਣੀ, ਨਾਲ ਕੁਛ ਨਸ਼ੇੜੀ ਹੋਰ ਰਲ ਕੇ ਆਸੇ-ਪਾਸੇ ਦੇ, ਉਹ ਇਹ ਸਿੱਧੇ ਸਾਦੇ ਸੀ ਵਿਚਾਰੇ ਦੋਨੋਂ, ਇਹਨੂੰ ਮੂਹਰੇ ਲਾ ਕੇ ਨਾਲ ਪਿੰਡ ਮੰਗਣ ਲੱਗ ਪੈਣਾ। ਇਹਦੇ ਲੱਤ ਤੇ ਜ਼ਖਮ ਹੋਇਆ ਹੋਇਆ ਸੀ, ਹੱਡੀਆਂ ਦਾ ਪਿੰਜਰ ਬਣਿਆ ਹੋਇਆ ਸੀ, ਤੇ ਇਹਨੂੰ ਦੇਖ ਕੇ ਲੋਕ ਪੈਸਾ ਵੀ ਦੇ ਦਿੰਦੇ ਸੀ ਤੇ ਬਾਅਦ ਚ ਨਸ਼ਾ ਕਰ ਲੈਣਾ।
ਜਿਹੜਾ ਇਹ ਤੋਂ ਦੂਜਾ ਭਰਾ ਇਹਦਾ ਵੱਡਾ, ਉਹ ਜੇਲ੍ਹ ਚਲਿਆ ਗਿਆ, ਚੋਰੀ ਕਰਦਾ ਫੜਿਆ ਗਿਆ। ਇਹ ਜਦੋਂ ਇਹਦਾ ਸਰੀਰ ਜਮਾਂ ਹੀ ਗਲ ਗਿਆ, ਐਚ ਆਈ we positive ਹੋ ਗਿਆ, ਏਡਜ਼ ਹੋ ਗਈ, ਕਾਲਾ ਪੀਲੀਆ ਹੋ ਗਿਆ, ਟੀਬੀ ਹੋ ਗਈ, ਲੈਟਰਿਨ ਰਾਹੀਂ ਬਲੱਡ ਆਉਣ ਲੱਗ ਗਿਆ, ਸਰੀਰ ਦੇ ਵਿੱਚ ਹੱਡੀਆਂ ਦਾ ਭਾਰ ਹੀ ਰਹਿ ਗਿਆ ਇਕੱਲਾ, ਤਾਂ ਨਾਲ ਦੇ ਸੰਗੀ ਸਾਥੀ ਵੀ ਛੱਡ ਗਏ। ਤਾਂ ਘਰ ਦੇ ਵਿੱਚ ਪਿਆ, ਪੈਰ ਗਲਿਆ ਹੋਇਆ, ਜ਼ਖਮ ਹੋਇਆ, ਕੀੜੇ ਪੈ ਗਏ ਸੀ। ਕੋਈ ਆਂਢੀ ਗੁਆਂਢੀ ਕੋਈ ਰੋਟੀ ਦੇ ਦਿੰਦਾ ਤਰਸ ਦੇ ਆਧਾਰ ਤੇ, ਮਹੱਲੇ ਵਾਲੇ, ਕਿਉਂਕਿ ਉਹ ਮਹੱਲਾ ਰੜੇ ਦਾ ਗਵਾੜ, ਮੇਰਾ ਨਾਨਕੇ ਪਿੰਡ ਆ ਉੱਥੇ ਕੋਠੇ ਰਾਣਾ ਜਗਰਾਉਂ, ਮੈਂ ਸਾਰਿਆਂ ਨੂੰ ਜਾਣਦਾ। ਉਹ ਸਾਡੇ ਜਗਰਾਉਂ ਸ਼ਹਿਰ ਦੇ ਉਹ ਚੰਗੇ ਲੋਕ ਜਿਹੜੇ ਉਸ ਇਲਾਕੇ 'ਚ ਰਹਿੰਦੇ ਸੀ, ਉਹਨਾਂ ਨੇ ਵੀ ਆਪਣੇ ਵੱਲੋਂ ਯਤਨ ਕੀਤੇ, ਕੋਸ਼ਿਸ਼ਾਂ ਕੀਤੀਆਂ, ਪਰ ਇਸ ਨੌਜਵਾਨ ਦੀ ਹਾਲਤ ਇੰਨੀ ਵਿਗੜ ਚੁੱਕੀ ਸੀ, ਇਹਦੀ ਮਦਦ ਨਹੀਂ ਹੋ ਸਕਦੀ। ਫਿਰ ਸਾਡੇ ਨਾਲ ਸੰਪਰਕ ਹੋਇਆ, ਸਾਨੂੰ ਵੀਡੀਓ ਬਣਾ ਕੇ ਭੇਜੀਆਂ। ਤਾਂ ਫਿਰ ਜਦੋਂ ਸਾਨੂੰ ਪਤਾ ਲੱਗਿਆ ਵੀ ਹੁਣ ਚੱਲਣ ਫਿਰਨ ਜੋਗਾ ਵੀ ਨਹੀਂ ਰਿਹਾ, ਘਰ 'ਚ ਪਿਆ, ਇਹਨੂੰ ਦੂਜੇ ਵੀ ਛੱਡ ਕੇ ਚਲੇ ਗਏ, ਇਹਦਾ ਭਰਾ ਵੀ ਜੇਲ੍ਹ ਚਲਾ ਗਿਆ, ਤਾਂ ਫਿਰ ਅਸੀਂ ਜਾ ਕੇ ਉੱਥੋਂ ਵਿੱਕੀ ਨੂੰ ਲੈ ਕੇ ਆਏ। ਜਿਸ ਦਿਨ ਵਿੱਕੀ ਨੂੰ ਲੈਣ ਗਏ, ਹਾਲਤ ਬਹੁਤ ਬਹੁਤ ਹੀ ਜ਼ਿਆਦਾ ਖਰਾਬ ਸੀ। ਬਸ ਮਿੰਨਤਾਂ ਹੀ ਕਰਦਾ ਸੀ ਪਿਆ ਵੀ ਬਾਈ ਮੈਨੂੰ ਬਚਾ ਲਓ, ਬਾਈ ਮੈਨੂੰ ਬਚਾ ਲਓ। ਦੇਖੋ, ਅੱਜ ਇੰਨੀ ਛੋਟੀ ਉਮਰ 'ਚ ਨੌਜਵਾਨ ਦੁਨੀਆ ਤੋਂ ਤੁਰ ਗਿਆ, ਕਿੱਡੀਆਂ ਵੱਡੀਆਂ ਵੱਡੀਆਂ ਭਿਆਨਕ ਬਿਮਾਰੀਆਂ ਲਵਾ ਕੇ ਇਸ ਦੁਨੀਆ ਤੋਂ ਗਿਆ, ਤੇ ਉਹ ਤੜਫਦਾ ਝੱਲਿਆ ਨਹੀਂ ਸੀ ਜਾਂਦਾ। ਸਾਡੇ ਕੋਲੇ ਉਹਨੇ ਦੋ ਮਹੀਨੇ ਤੇ ਛੇ ਦਿਨ ਦਾ ਸਫ਼ਰ ਅਦਾ ਕੀਤਾ। ਪਰ ਅੱਜ ਅਰਦਾਸ ਕਰਿਓ ਇਸ ਬੱਚੇ ਨੂੰ ਅਕਾਲ ਪੁਰਖ waheguru ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਪੰਜਾਬ ਨੂੰ ਪਤਾ ਨਹੀਂ ਕਿਹੜੀ ਚੰਦਰੀ ਨਿਗਾਹ ਲੱਗੀ ਆ, ਜਿਹੜੇ ਸਾਡੇ ਅੱਜ ਇਹ ਨੌਜਵਾਨ ਸਿੰਥੈਟਿਕ ਡਰੱਗ, ਇਹ ਕੈਮੀਕਲ ਨਸ਼ੇ ਦਾ ਸ਼ਿਕਾਰ ਹੋ ਕੇ ਇਸ ਤਰ੍ਹਾਂ ਆਪਣੀ ਜ਼ਿੰਦਗੀਆਂ ਤੋਂ ਹੱਥ ਧੋ ਰਹੇ।
ਧੰਨਵਾਦ ਆ ਪਰਿਵਾਰਕ ਮੈਂਬਰਾਂ ਦਾ ਵੀ ਜਦੋਂ ਕਿਸੇ ਦੀ ਅੰਤਿਮ ਅਰਦਾਸ ਹੁੰਦੀ ਆ, ਇੰਨੀ ਵੱਡੀ ਤਾਦਾਦ 'ਚ ਰਿਸ਼ਤੇਦਾਰ ਕੋਈ ਨਹੀਂ ਆਉਂਦਾ। ਅਸੀਂ ਵੀ ਹੁੰਦੇ ਆ ਜਾਂ ਕੋਈ ਇੱਕਾ ਦੁੱਕਾ ਕਦੇ ਕੋਈ ਆ ਜਾਂਦਾ ਤਾਂ ਠੀਕ ਆ, ਪਰ ਧੰਨਵਾਦ ਆ ਇਹਨਾਂ ਨੇ ਆ ਕੇ ਅੱਜ ਆਪਣੇ ਪਰਿਵਾਰਕ ਮੈਂਬਰ ਦੀ ਇਸ ਅੰਤਿਮ ਅਰਦਾਸ 'ਚ ਸ਼ਾਮਲ ਹੋ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਅੱਜ ਵਿੱਕੀ ਵੀਰ ਦੀ ਯਾਦ ਦੇ ਵਿੱਚ ਗੁਰੂ ਕਾ ਲੰਗਰ ਤਿਆਰ ਕੀਤਾ ਗਿਆ, ਪ੍ਰਸ਼ਾਦਾ ਭਾਈ ਸਾਰਿਆਂ ਨੇ ਛਕ ਕੇ ਜਾਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।